ਮੇਰੇ ਭਤੀਜੇ ਦਾ ਕਤਲ ਕੀਤਾ ਗਿਆ ਜੀ।
ਆ ਪਿੱਛੇ ਕਰਨ ਯਾਰ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜਗਰਾਉਂ ਤੋਂ ਆਏ ਜੀ।
ਤੇ ਜਗਰਾਉਂ ਤੁਹਾਡੀ ਸੁਣਵਾਈ ਨਹੀਂ ਹੋਈ?
ਨਹੀਂ, ਕਿਸੇ ਪੁਲਿਸ ਵਾਲੇ ਨੇ ਸਾਡੀ ਸੁਣਵਾਈ ਕੀਤੀ ਜੀ।
ਕਿੰਨੇ ਦਿਨ ਹੋ ਗਏ ਨੇ ਜੀ?
ਸਾਨੂੰ ਜੀ ਪੰਜ ਤਰੀਕ ਦਾ ਮਰਡਰ ਹੋਇਆ ਜੀ।
ਪੰਜ ਤਰੀਕ ਦਾ ਮਰਡਰ ਮਰਡਰ ਹੋਇਆ, ਤੁਹਾਨੂੰ ਪੱਕਾ ਪਤਾ ਵੀ ਮਰਡਰ?
ਹਾਂਜੀ ਹਾਂ ਜੀ, ਪੱਕਾ ਪਤਾ ਜਨਾਬ। ਅਸੀਂ ਜੀ, ਸਾਨੂੰ ਨਾਲ ਦੇ ਪੰਪ ਦੇ ਕੋਲੋਂ ਦੱਸਿਆ ਗਿਆ ਵੀ ਰਾਤ ਨੂੰ ਚੀਕਾਂ ਪੈਂਦੀਆਂ ਸੀ। ਅਸੀਂ ਜਨਾਬ ਉੱਥੇ ਮੋਟਰ ਤੇ ਨਾਲ ਅਫਸਰ ਸੀਗੇ ਸਾਡੇ, ਮੁਲਾਜ਼ਮ ਸੀਗਾ ਇੱਕ ਪੁਲਿਸ ਵਾਲਾ ਜੀ ਸਦਰ ਥਾਣੇ ਦਾ। ਉੱਥੇ ਅਸੀਂ ਮੋਟਰ ਤੇ ਮੌਕੇ ਤੇ ਦੇਖਿਆ ਜੀ, ਰਾਤ ਨੂੰ ਗਿਆਰਾਂ ਵਜੇ ਗਏ, ਉੱਥੇ ਕਾਰਬਨ ਪਈ ਸੀਗੀ ਜੀ ਖੂਨ ਨਾਲ ਲਿਬੜੀ ਆ ਜੀ ਸਾਡੇ ਕੋਲੇ, ਅਸੀਂ ਚੱਕੀ ਜੀ, ਤੇ ਦਾਰੂ ਦੀਆਂ ਬੋਤਲਾਂ ਪਈਆਂ ਸੀਗੀਆਂ ਜੀ, ਉਹਨਾਂ ਦੀਆਂ ਫੋਟੋਆਂ ਸਾਡੇ ਕੋਲੇ ਆ ਜੀ।
ਕੀ ਕਰਦੇ ਪਏ ਹੋ ਯਾਰ? ਬਾਈਟ ਲੈ ਲਈ ਮੈਂ ਤੁਹਾਨੂੰ।
ਹਾਂਜੀ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਭਤੀਜਾ ਜੀ।
ਤੁਹਾਡਾ ਸਕਾ ਭਤੀਜਾ?
ਹਾਂ ਜੀ, ਭਤੀਜਾ ਮੇਰਾ ਜੀ।
ਤੇ ਤੁਸੀਂ ਅੱਜ ਲੁਧਿਆਣੇ ਸੀਪੀ ਦਫ਼ਤਰ ਇੱਥੇ ਆਏ, ਡੀਸੀ ਆਫਿਸ ਆਏ ਹੋ, ਤੇ ਕੀ ਕਹਿਣਾ ਹੈ ਤੁਹਾਡਾ?
ਕਹਿਣਾ ਸਾਹਿਬ ਕੋਲੇ ਆਏ ਆ ਜੀ, ਸਾਹਿਬ ਕਹਿੰਦੇ ਆ ਜੀ ਕਾਰਵਾਈ ਕਰਾਂਗੇ, ਇਨਸਾਫ ਦੀ ਖਾਤਰ ਆਏ ਆ ਜੀ।
ਅੱਛਾ,
ਸਾਡਾ ਇਨਸਾਫ ਸਾਨੂੰ ਜਗਰਾਉਂ ਪੁਲਿਸ ਨੇ ਦਿੱਤਾ ਨਹੀਂ ਜੀ, ਸਾਡੇ ਨਾਲ ਧੱਕਾ ਕੀਤਾ ਜੀ, ਸਾਨੂੰ ਧੱਕੇ ਨਾਲ ਉੱਥੋਂ ਥਾਣੇ ਦੇ ਵਿੱਚੋਂ ਬਾਹਰ ਕੱਢਿਆ ਗਿਆ ਜੀ। ਕੁਝ ਹੋਰ ਵੀ ਬੰਦਿਆਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਸਾਨੂੰ, ਕੀ ਕਰ ਲਓਗੇ ਤੁਸੀਂ, ਤੁਰੇ ਫਿਰਦੇ ਰਹੋ।
ਤੁਹਾਡਾ ਜਿਹੜਾ ਭਤੀਜਾ ਮਾਰਿਆ, ਕੀ ਉਹਦੀ ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ, ਰੰਜਿਸ਼ ਨਹੀਂ ਸੀ ਜੀ, ਪਤਾ ਨਹੀਂ ਜੀ ਉਹ ਮੁੰਡੇ ਨੂੰ ਕੋਈ ਪਤਾ ਜੀ ਜੋ ਨਾਲ ਰਹਿੰਦਾ ਸੀ, ਤਿੰਨ ਦਿਨ ਤੋਂ ਆਉਂਦਾ।
ਕੀ ਨਾਂ ਸੀ ਉਹ ਮੁੰਡੇ ਦਾ?
ਉਹਦੇ ਮੁੰਡੇ ਦਾ ਨਾਂ ਜਸਕਰਨ ਸਿੰਘ ਸੀਗਾ ਜੀ, ਜੋ ਲੈ ਕੇ ਗਿਆ ਜੀ।
ਜੱਸਾ ਹੀ ਕਹਿੰਦੇ ਆ।
ਨਾਲ ਦੇ ਪਿੰਡ ਦਾ ਹੀ, ਸ਼ੇਰਪੁਰੇ ਕਲਾਂ ਦਾ ਜੀ। ਉਸਨੇ ਜਾਣਾ ਸੀਗਾ ਜੀ ਬਾਹਰ ਥੋੜ੍ਹੇ ਦਿਨਾਂ ਤੱਕ ਕੈਨੇਡਾ। ਉਸਨੇ ਕਈ ਬੰਦਿਆਂ ਨੂੰ ਅਮ, ਸਮਝਦਾਰ ਮੁੰਡਿਆਂ ਤੋਂ ਸੁਣਿਆ ਗਿਆ ਵਾ ਵੀ ਉਹ ਕਹਿੰਦਾ ਮੈਂ ਮਰਡਰ ਕਰਕੇ ਕੈਨੇਡਾ ਭੱਜ ਜਾਣਾ, ਮੇਰਾ ਕੀ ਪੂਛ ਫੜ ਲੈਣਗੇ ਜੀ।
ਤੁਹਾਡੇ ਭਤੀਜੇ ਕੋਲ ਕੋਈ ਪੈਸੇ ਪੂਸੇ ਵੀ ਸੀਗੇ?
ਨਹੀਂ ਸੀ, ਪੈਸੇ ਨਹੀਂ ਸੀ, ਕੰਮ ਤੋਂ ਆਇਆ ਸੀ ਉਹ ਤਾਂ ਹੀ ਸੱਤ ਵਜੇ ਦਿਹਾੜੀ ਲੈ ਕੇ ਘਰੋਂ ਲੈ ਕੇ ਗਿਆ ਜਨਾਬ। ਸਾਰਿਆਂ ਦੇ ਪਾਰਟੀ ਦਾ ਪੱਜ ਲਾ ਕੇ ਕਹੋ, ਕਹਿੰਦਾ ਮੇਰਾ ਕਬੂਤਰ ਜਿੱਤਿਆ, ਮੈਂ ਤੈਨੂੰ ਸਪੈਸ਼ਲ ਪਾਰਟੀ ਕਰਨੀ ਜੀ। ਕੁਝ ਮੁੰਡੇ ਨਾਲ ਸੀਗੇ ਬਹਿੰਦੇ ਜੀ ਮੋਟਰਸਾਈਕਲ ਤੋਂ, ਉਹਨਾਂ ਨੂੰ ਉਤਾਰਿਆ ਗਿਆ, ਕਹਿੰਦੇ ਅੱਜ ਸੋਨੂੰ ਨਹੀਂ ਪਾਰਟੀ ਇਹਨੂੰ ਦੇਣੀ ਇਕੱਲੇ ਨੂੰ।
ਨਹੀਂ, ਉਹਦੀ ਕੋਈ ਰੰਜਿਸ਼ ਸੀਗੀ?
ਇਹ ਜੀ ਉਹਨੂੰ ਕੋਈ ਪਤਾ ਜੀ ਜੋ ਲੈ ਕੇ ਗਿਆ ਜਸਕਰਨ ਨੂੰ ਜੀ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਜੀ ਜਾਂ ਰੰਜਿਸ਼ ਜੀ।
ਤੁਸੀਂ ਪੁਲਿਸ ਕਮਿਸ਼ਨਰ ਕੋਲੇ ਆਏ ਹੋ ਤਾਂ ਉਹਨਾਂ ਕੀ ਕਿਹਾ ਉਹਨਾਂ ਨੇ?
ਸਾਹਿਬ ਨੇ ਸਾਨੂੰ ਇਹ ਗੱਲ ਕਹੀ ਹੈ ਜੀ ਵੀ ਕਾਰਵਾਈ ਹੋਊਗੀ, ਫੁੱਲ ਹੋਊਗੀ ਜੀ, ਜੋ ਵੀ ਬਣਦੀ ਹੈ ਜੀ।
ਠੀਕ ਹੈ।
ਦਲਜੀਤ ਸਿੰਘ ਵੱਲੋਂ ਜੀ ਅੱਜ ਇੱਕ ਦਰਖਾਸਤ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਇਹ ਸਬਮਿਟ ਕੀਤਾ ਗਿਆ ਹੈ ਕਿ ਉਹਨਾਂ ਦੇ ਭਤੀਜੇ ਦੀ ਮੌਤ ਹੋਈ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਇਹਨੂੰ ਇਹ ਮੌਤ ਕਤਲ ਰਾਹੀਂ ਹੋਈ ਹੈ, ਰਾਦਰ ਕਿ ਇੱਕ ਨਾਰਮਲ ਡੈਥ ਕੀਤੀ ਗਈ ਹੈ। ਤੇ ਇਸ ਦੇ ਸੰਬੰਧੀ ਐਸ ਡੀ ਐਮ ਜਗਰਾਉਂ ਨੂੰ ਇੱਕ ਇਨਕੁਆਇਰੀ ਅਫਸਰ ਲਾਇਆ, ਜਿਨ੍ਹਾਂ ਨੂੰ ਉਹਨਾਂ ਨੂੰ ਦੱਸਿਆ ਗਿਆ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਆਪਣੀ ਡਿਟੇਲ ਰਿਪੋਰਟ ਇਸ ਕੇਸ ਉੱਤੇ ਸਬਮਿਟ ਕਰਨਗੇ। ਉਸ ਤੋਂ ਉਪਰੰਤ ਇਸ 'ਤੇ ਅਗਲੇਰੀ ਕਾਰਵਾਈ ਕੀਤੀ ਜਾਏਗੀ। ਧੰਨਵਾਦ।
ਕਿੱਦਾਂ ਦੇ ਸਰ, ਇਹ ਪੀੜਤ ਪਰਿਵਾਰ ਪੰਜ ਤਕਰੀਬਨ ਪੰਜ ਤਰੀਕ ਤੋਂ ਲਗਾਤਾਰ ਫਿਰ ਰਿਹਾ ਵਾ, ਤਕਰੀਬਨ ਤੁਹਾਡੇ ਕੋਲ ਬੜੀ ਵੱਡੀ ਆਸ ਲੈ ਕੇ ਆਏ ਨੇ, ਕੀ ਇਹਨਾਂ ਨੂੰ ਇਨਸਾਫ ਮਿਲੇਗਾ ਸਰ?
ਦੇਖੋ ਜੀ, ਇਹਦੇ ਵਿੱਚ ਜੋ ਹੈਗਾ ਇਹਨਾਂ ਦੀ ਕੰਪਲੇਂਟ ਦੇ ਉੱਤੇ ਇਨਕੁਆਇਰੀ ਰਿਪੋਰਟ ਲਿੱਤੀ ਜਾਏਗੀ। ਇਨਕੁਆਇਰੀ ਰਿਪੋਰਟ ਦੇ ਵਿੱਚ ਜੋ ਤੱਥ ਸਾਹਮਣੇ ਆਉਣਗੇ, ਅਗਲਾ ਫੈਸਲਾ ਉਹਦੇ ਅਨੁਸਾਰ ਹੀ ਕੀਤਾ ਜਾਵੇਗਾ।
ਕੋਲ ਅੱਜ ਪੰਚਾਇਤ ਆਈ ਹੈ ਜਿਹੜੀ ਸ਼ੇਖ ਦੌਲਤਪੁਰ ਤੋਂ, ਔਰ ਉਹਦੇ ਵਿੱਚ ਦਲਜੀਤ ਸਿੰਘ ਸਨ of Ginder Singh, ਉਹਦੇ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਗਈ ਹੈ ਕਿ ਇੰਦਰਜੀਤ ਸਿੰਘ ਉਹਦਾ ਭਤੀਜਾ ਸੀ ਔਰ ਪੰਜ ਤਰੀਕ ਨੂੰ ਉਹਦੀ ਬੜੇ ਸ਼ੱਕੀ ਹਾਲਾਤ ਦੇ ਵਿੱਚ ਪਤਾ ਚੱਲਿਆ ਕਿ ਡੈਥ ਹੋਈ ਹੈ ਔਰ ਬਾਅਦ ਵਿੱਚ ਉਹਦਾ ਪੋਸਟਮਾਰਟਮ ਵੀ ਹੋਇਆ, ਪਰ ਇਹਨਾਂ ਦੀ ਹਾਲੇ ਤਸੱਲੀ ਨਹੀਂ ਹੈ ਔਰ ਇਹਨਾਂ ਨੂੰ ਸ਼ੱਕ ਹੈ ਔਰ ਜਿਸ ਹਾਲਾਤ ਦੇ ਵਿੱਚ ਇਹਨਾਂ ਨੇ ਦੱਸਿਆ ਹੈ ਕਿ ਉਸ ਨੂੰ ਜਿਹੜੀ ਮੌਤ ਹੈ ਉਹ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਹੈ, ਹੋ ਸਕਦਾ ਹੈ ਉਹਨੂੰ ਕਤਲ ਕੀਤਾ ਗਿਆ ਹੋਵੇ। ਸੋ ਇਹ ਸਾਰੇ ਹਾਲਾਤ ਨੂੰ ਦੇਖਦੇ ਹੋਏ ਔਰ ਪਹਿਲੇ ਵਾਲੇ ਹਾਲਾਤ ਨੂੰ ਸਾਰੇ ਵਿਚਾਰਦੇ ਹੋਏ ਔਰ ਇਹਨਾਂ ਦੀ ਡਿਮਾਂਡ ਜਿਹੜੀ ਸੀ ਕਿ ਵੀ ਨਿਰਪੱਖ ਔਰ ਇਹਨਾਂ ਨੂੰ ਵਿਸ਼ਵਾਸ ਸੀ ਕਿ ਕਿਤੋਂ ਬਾਹਰਲੇ ਜ਼ਿਲ੍ਹੇ ਤੋਂ ਕਰਾਈ ਜਾਏ, ਉਸ ਨੂੰ ਮੈਂ ਐਗਰੀ ਕਰ ਲਿਆ ਹੈ। ਔਰ ਇੱਕ ਸਾਡੇ ਆਈਪੀਐਸ ਆਫੀਸਰ ਹੈ ਐਸਪੀ ਡਿਟੈਕਟਿਵ ਖੰਨਾ, ਉਹਨਾਂ ਦੇ ਕੋਲ ਇਹਨਾਂ ਦੀ ਜਿਹੜੀ ਐਸਆਈਟੀ ਬਣਾ ਦਿੱਤੀ ਗਈ ਹੈ ਔਰ ਉਹ ਇਸ ਨੂੰ ਇੱਕ ਵਾਰ ਸਾਰੇ ਨਵੇਂ ਸਿਰਿਓਂ ਸਾਰੇ ਹਾਲਾਤ ਨੂੰ ਵੈਰੀਫਾਈ ਕਰੂਗੀ ਔਰ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਵੀ ਇਹਦੇ ਵਿੱਚ ਕਿਸੇ ਵੀ ਕਿਸਮ ਦੇ ਕੋਈ ਸ਼ੱਕੀ ਹਾਲਾਤ ਨੇ ਜਿਹੜੇ ਤੇ ਕਾਰਵਾਈ ਕਰਨੀ ਬਣਦੀ ਹੈ ਔਰ ਇਹੋ ਜਿਹਾ ਲੱਗਦਾ ਹੈ ਕਿ ਜਿਹੜੇ ਇਹਨਾਂ ਦੇ ਐਲੀਗੇਸ਼ਨਸ ਨੇ ਉਹਨਾਂ ਵਿੱਚ ਸੱਚਾਈ ਹੈ, ਤਾਂ ਉਹ ਫਿਰ ਅੱਗੇ ਜਿਹੜਾ ਇਸ ਮੁਤਾਬਿਕ ਕੇਸ ਕਰਦੇ ਹੋਏ ਔਰ ਜਿਹੜੇ ਵੀ ਐਵੀਡੈਂਸਿਸ ਹੈ ਕਲੈਕਟ ਕਰਕੇ ਔਰ ਕਲਪ੍ਰਿਟਸ ਨੂੰ ਆਇਡੈਂਟੀਫਾਈ ਕਰਕੇ ਅਰੈਸਟ ਵੀ।
ਸਰ, ਜਿੱਦਾਂ ਕਿ ਪੀੜਤ ਪਰਿਵਾਰ ਦੇ ਕਹਿਣਾ ਵੀ ਪੰਜ ਤਰੀਕ ਨੂੰ ਜਦੋਂ ਦੀ ਡੈਥ ਹੋਈ ਹੈ, ਡੈਥ ਹੋਣ ਤੋਂ ਬਾਅਦ ਤਕਰੀਬਨ ਜਿਹੜਾ ਦੂਸਰੇ ਪਰਿਵਾਰ ਜਿਨ੍ਹਾਂ ਨੇ ਨੇ ਸ਼ੱਕ ਜ਼ਾਹਰ ਕੀਤਾ ਹੈ।
ਵੀ ਹਾਲਾਤ ਜੋ ਹੈ ਨਾ, ਮੇਰੇ ਕੋਲ ਸਾਰੇ ਡਿਟੇਲਸ ਨਹੀਂ ਹਨ ਤੇ ਜਦੋਂ ਵੀ ਇਹ ਵੈਰੀਫਿਕੇਸ਼ਨ ਹੋਊਗੀ ਉਸ ਵੇਲੇ ਆਪਣੀ ਜੋ ਵੀ ਗੱਲ ਹੈ ਉਹ ਸਾਰੀ ਦੱਸ ਸਕਦੇ ਹਾਂ ਉਸ ਐਸਆਈਟੀ ਨੂੰ ਔਰ ਐਸਆਈਟੀ ਚੀਫ ਉਸ ਚੀਜ਼ ਨੂੰ ਧਿਆਨ ਰੱਖਦੇ ਹੋਏ ਆਪਣਾ ਫੈਸਲਾ ਲੈਣਗੇ ਔਰ ਇੰਡੀਪੈਂਡੈਂਟਲੀ ਕੰਮ ਕਰਨਗੇ।
ਜੀ। ਸਰ, ਪੁਲਿਸ ਕੋਲ ਰਾਈਟ ਹੈ ਕਿ ਮੰਨ ਲਓ ਜੇ ਤੁਸੀਂ ਕੰਪਰੋਮਾਈਜ਼ ਨਹੀਂ ਕਰੋਗੇ, ਅਸੀਂ ਲਾਸ਼ ਨਹੀਂ ਦੇਵਾਂਗੇ?
ਨਹੀਂ, ਐਸੀ ਚੀਜ਼ ਦਾ ਕੋਈ ਵੀ ਚੀਜ਼ ਨਹੀਂ ਅਸੀਂ ਕਰ ਸਕਦੇ ਹਾਂ ਔਰ ਬੇਸਿਕਲੀ ਇਹ ਹੈ ਕਿ ਜੇਕਰ ਕੋਈ ਹਾਲਾਤ ਇਹੋ ਜਿਹੇ ਲੱਗਦੇ ਹੈ ਕਿ ਵੀ ਸ਼ੱਕੀ ਹੈ, ਜਦੋਂ ਤੱਕ ਉਹਦਾ ਨਿਪਟਾਰਾ ਨਹੀਂ ਹੁੰਦਾ ਉਨੀ ਚਿਰ ਤੱਕ ਜਿਹੜਾ ਹੈ ਪੁਲਿਸ ਡੈਫੀਨੇਟਲੀ ਆਪਣੇ ਤੌਰ 'ਤੇ ਵੈਰੀਫਿਕੇਸ਼ਨ ਹੀ ਕਰ ਸਕਦੀ ਹੈ, ਪਰ ਇਸ ਤੋਂ ਇਲਾਵਾ ਜਿਹੜਾ ਸਾਡੇ ਵੱਲੋਂ ਔਰ ਕੋਈ ਜਿਹੜਾ ਜਬਰੀ ਕੋਈ ਵੀ ਚੀਜ਼ ਨਹੀਂ ਕਰਾਈ ਜਾ
ਜੀ। Thank
ਸਰ, ਜਿੱਦਾਂ ਕਿ ਡਿਪਟੀ ਸਾਹਿਬ ਨੇ ਕੱਲ੍ਹ ਅਸੀਂ ਜਿਵੇਂ ਆਪਾਂ ਮੀਡੀਆ ਵਾਲੇ ਗਏ ਸੀ, ਉਹ ਕਹਿੰਦੇ ਵੀ ਮੈਂ ਵਰਜਨ ਨਹੀਂ ਇਸ ਦਾ ਦੇ ਸਕਦਾ, ਕਿਉਂਕਿ ਕੀ ਉਹਨਾਂ ਜਿੱਥੇ ਕਿ ਤੁਹਾਡੇ ਵੱਲੋਂ ਇੱਕ ਆਰਡਰ ਕੀਤੇ ਗਏ ਨੇ ਵੀ ਡਿਪਟੀ ਜਿਹੜਾ ਐਸ ਸੀ ਦਾ।
ਹੈ। ਇਹ ਡਿਸਟ੍ਰਿਕਟ ਦੇ ਐਸਐਸਪੀ ਸਾਹਿਬ ਨਾਰਮਲੀ ਨੋਡਲ ਅਫਸਰ ਹੁੰਦੇ, ਪਰ ਉਹਨਾਂ ਦੀ ਮਰਜ਼ੀ ਹੈ ਜਿਹੜਾ ਅਗਰ ਉਹ ਅਲਾਊ ਕਰ ਦਿੰਦੇ ਹੁੰਦੇ ਹੈ ਕਿ ਵੀ ਇਸ ਬਿਹਾਫ ਤੇ ਜਿਹੜਾ ਮੇਰੀ ਤਰਫ ਸੇ ਵਰਜਨ ਦੇ ਦਿੱਤਾ ਜਾਏ ਤਾਂ ਉਹ ਦੇ ਵੀ ਸਕਦੇ ਹੈ, ਪਰ ਨਾਰਮਲੀ ਪ੍ਰੋਸੀਜਰ ਯਹੀ ਹੈ ਕਿ ਸਾਡੇ ਪੁਲਿਸ ਰੂਲਸ ਇਹ ਕਹਿੰਦੇ ਹੈ ਕਿ ਜ਼ਿਲ੍ਹਾ ਪ੍ਰਮੁੱਖ ਦੇ ਇਲਾਵਾ ਪ੍ਰੈਸ ਨੂੰ ਕੋਈ ਵੀ ਬਰੀਫਿੰਗ ਨਹੀਂ ਦੇ ਸਕਦਾ।
ਸਰ, ਉਹਨਾਂ ਦਾ ਕਹਿਣਾ। Thank you sir.
ਠੀਕ ਹੈ sir, thank.